ਲੋਕ ਸਭਾ ਚੋਣਾਂ ਨਜ਼ਦੀਕ ਨੇ, ਪ੍ਰਚਾਰ ਜੋਰਾਂ ਸ਼ੋਰਾਂ ਤੇ ਨੇ ਤੇ ਉਸੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਵੀ ਹੁਣ ਪੰਜਾਬ ਦੇ ਅੰਦਰ ਦੇਖਣ ਤੇ ਸੁਣਨ ਲੱਗ ਗਿਆ। ਉਹ ਇਸ ਕਰਕੇ ਕਿਉਂਕਿ ਖਾਸ ਕਰਕੇ ਬੀਬੀ harsimrat kaur badal ਜ਼ਰੂਰ ਬੇਅਦਬੀ ਮਾਮਲਿਆਂ ਤੇ ਬੋਲਦੇ ਨਜ਼ਰ ਆ ਰਹੇ ਨੇ। ਅਚਾਨਕ ਇਹ ਰੌਂ ਸ਼ੁਰੂ ਹੋ ਗਿਆ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿ ਉਸ ਦੇ ਵਿੱਚ ਹੁਣ ਬੇਅਦਬੀ ਮਾਮਲੇ ਜਿਹੜੇ 2015 ਦੇ ਵਿੱਚ ਬੇਅਦਬੀ ਹੋਈ ਸੀ ਔਰ ਉਸ ਤੋਂ ਬਾਅਦ ਗੋਲੀकांਡ ਹੋਇਆ ਸੀ, ਉਸ ਨੂੰ ਉਭਾਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਬੇਸ਼ੱਕ ਕੀਤੀਆਂ ਜਾ ਰਹੀਆਂ ਨੇ, ਕੰਪੈਰੀਜ਼ਨਸ ਕੀਤੇ ਜਾ ਰਹੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਸੁਲਤਾਨਪੁਰ ਲੋਧੀ ਗੋਲੀकांਡ ਹੋਇਆ ਆ ਔਰ ਦੂਜੇ ਪਾਸੇ 2015 ਵਾਲਾ ਜਿਹੜਾ ਬੇਅਦਬੀ ਕਾਂਡ ਤੇ ਗੋਲੀकांਡ ਸੀ ਉਸ ਨੂੰ ਲੈ ਕੇ ਹੁਣ ਕੰਪੈਰੀਜ਼ਨਸ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਉਸੇ ਦੇ ਵਿੱਚ harsimrat kaur badal ਦਾ ਇੱਕ ਹੋਰ ਬਿਆਨ ਸਾਹਮਣੇ ਆ ਚੁੱਕਿਆ। ਦਰਅਸਲ ਮਾਘੀ ਦਾ ਮੇਲਾ ਮਨਾ ਰਹੇ ਸੀ ਮੁਕਤਸਰ ਸਾਹਿਬ ਔਰ ਉਸੇ ਦੌਰਾਨ harsimrat kaur badal ਨੇ ਤਿੱਖੇ ਹਮਲੇ ਕੀਤੇ ਨੇ, ਤਿੱਖਾ ਪ੍ਰਤੀਕਰਮ harsimrat kaur badal ਦਾ ਸੁਣਾਈ ਦਿੱਤਾ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਆ ਕਿ ਕਾਂਗਰਸ ਦੀ ਸਰਕਾਰ ਆਉਂਦੀ ਹੈ 2015 ਤੋਂ ਬਾਅਦ, ਯਾਨੀ ਕਿ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਆਈ, 5 ਸਾਲ ਤੱਕ ਉਸ ਸਰਕਾਰ ਨੇ ਜਾਂਚ ਕੀਤੀ ਹੈ, ਪਰ ਉਸ ਜਾਂਚ ਦੀ ਰਿਪੋਰਟ ਜਿਹੜੀ ਹੈ ਕਾਂਗਰਸ ਖਤਮ ਹੋਣ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਪਰ 5 ਸਾਲਾਂ ਮਗਰੋਂ ਅਜੇ ਹੁਣ ਉਸ ਤੋਂ ਜ਼ਿਆਦਾ 1.5 ਸਾਲ ਹੋਰ ਹੋ ਚੁੱਕਿਆ ਆ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਯਾਨੀ ਕਿ ਇੱਕ ਪਾਸੇ ਕਾਂਗਰਸ ਪਾਰਟੀ ਜਿਹੜੀ ਕਿ ਗੁਟਕਾ ਸਾਹਿਬ ਤੇ ਸਹੁੰ ਰੱਖ ਕੇ ਇਹ ਕਸਮ ਖਾਈ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਿ ਬੇਅਦਬੀਆਂ ਦਾ ਇਨਸਾਫ ਦਵਾ ਕੇ ਰਹਿਣਗੇ, ਇੱਕ ਪਾਸੇ ਤਾਂ ਉਹ ਅਸਫਲ ਰਹੇ ਨੇ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ 1.5 ਸਾਲ ਤੋਂ ਇਨਸਾਫ ਨਹੀਂ ਦਵਾ ਸਕੀ, ਜਦਕਿ ਰਿਪੋਰਟਾਂ ਮੌਜੂਦ ਨੇ। ਇਹ ਜਾਣਕਾਰੀ, ਇਹ ਬਿਆਨ, ਇਹ ਇਲਜ਼ਾਮ ਬੀਬੀ harsimrat kaur badal ਨੇ ਜਾਰੀ ਕੀਤਾ ਆ। ਸਟੇਜ ਦੇ ਉੱਤੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ harsimrat kaur badal ਸੁਣਾਈ ਦਿੱਤੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਬੀਬੀ harsimrat kaur badal ਦਾ ਸਾਫ਼ ਕਹਿਣਾ ਸੀ ਕਿ ਦੋਵਾਂ ਧੜਿਆਂ ਦਾ ਆਲਰੇਡੀ ਹੀ ਗੱਠਜੋੜ ਹੋਇਆ ਪਿਆ ਹੈ ਔਰ ਇਹ ਗੱਠਜੋੜ ਤਾਂ ਬਕੌਲ ਬੀਬੀ harsimrat kaur badal 2013 ਦੇ ਵਿੱਚ ਹੀ ਹੋ ਚੁੱਕਿਆ ਸੀਗਾ, ਇਹ ਹੁਣ ਤਾਂ ਬਸ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਇਹ ਇਲਜ਼ਾਮ harsimrat kaur badal ਲਗਾਉਂਦੇ ਨਜ਼ਰ ਆ ਰਹੇ ਸੀ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਨਾ ਸਿਰਫ 2015 ਦੀਆਂ ਬੇਅਦਬੀਆਂ ਮਾਮਲਿਆਂ ਨੂੰ ਉਭਾਰਿਆ ਗਿਆ, ਨਾ ਹੀ ਗੋਲੀकांਡ ਨੂੰ ਉਭਾਰਿਆ ਗਿਆ ਔਰ ਇਸ ਦੇ ਨਾਲ ਨਾਲ ਸੁਲਤਾਨਪੁਰ ਲੋਧੀ ਦੇ ਵਿੱਚ ਵਾਪਰੀ ਘਟਨਾ ਜਿਹੜੀ ਕਿ ਅਕਾਲ ਬੁੰਗਾ ਸਾਹਿਬ ਦੇ ਵਿੱਚ ਵਾਪਰੀ ਸੀ, ਉਸ ਨੂੰ ਲੈ ਕੇ ਵੀ ਬੀਬੀ harsimrat kaur badal ਤਿੱਖੇ ਤੰਜ ਮਾਨ ਸਰਕਾਰ ਉੱਤੇ ਕੱਸਦੇ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਸੀਐਮ ਭਗਵੰਤ ਮਾਨ ਨੂੰ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੇ ਦੋਸ਼ੀ ਠਹਿਰਾਇਆ ਸੀ, ਉਸੇ ਤਰ੍ਹਾਂ ਬੀਬੀ harsimrat kaur badal ਵੀ ਠਹਿਰਾਉਂਦੇ ਨਜ਼ਰ ਆਏ ਨੇ ਔਰ ਨਾਲ ਦੀ ਨਾਲ ਕਹਿ ਦਿੱਤਾ ਆ ਕਿ ਗੁਟਕਾ ਸਾਹਿਬ ਦੀ ਸਹੁੰਆਂ ਖਾਣ ਵਾਲੇ ਹੁਣ ਮੰਤਰੀ ਕਿੱਥੇ ਚਲੇ ਗਏ ਨੇ ਔਰ ਨਾਲ arvind kejriwal ਦਾ ਦਾਅਵਾ ਸੀ ਕਿ ਨਸ਼ਾ ਖਤਮ ਕਰ ਦਿੱਤਾ ਜਾਵੇਗਾ, ਪੰਜਾਬ ਦੇ ਅੰਦਰੋਂ ਨਸ਼ੇ ਨੂੰ ਜੜੋਂ ਪੱਟ ਦਿੱਤਾ ਜਾਵੇਗਾ, ਤੇ ਉਸ ਮਾਮਲੇ ਨੂੰ ਲੈ ਕੇ ਵੀ arvind kejriwal ਹੁਣ ਕਿੱਥੇ ਨੇ ਔਰ ਉਹਨਾਂ ਨੇ ਸਿੱਧਾ ਚੈਲੰਜ ਦੇ ਦਿੱਤਾ ਆ ਕਿ ਜੇ ਬਾਦਲ ਪਰਿਵਾਰ ਦੇ ਉੱਤੇ ਇਹ ਇਲਜ਼ਾਮ ਆਉਂਦਾ ਆ ਕਿ ਨਸ਼ਾ ਬਾਦਲ ਪਰਿਵਾਰ ਨੇ ਫੈਲਾਇਆ ਆ ਤੇ ਬਾਦਲ ਪਰਿਵਾਰ ਨੂੰ ਜੇਲ੍ਹ ਕਰ ਦੇਵੋ ਔਰ ਉਸ ਤੋਂ ਬਾਅਦ ਵੀ ਜੇ ਗਲੀਆਂ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ ਫਿਰ ਦੱਸਿਓ।
ਯਾਨੀ ਕਿ ਸਾਫ਼ ਤੌਰ ਦੇ ਉੱਤੇ ਪੰਜਾਬ ਸਰਕਾਰ ਨੂੰ, ਮੌਜੂਦਾ ਪੰਜਾਬ ਸਰਕਾਰ ਨੂੰ ਚੁਣੌਤੀ ਬੀਬੀ harsimrat kaur badal ਦਿੰਦੇ ਨਜ਼ਰ ਆ ਰਹੇ ਨੇ। ਆਪਣੇ ਬਿਆਨਾਂ ਦੇ ਵਿੱਚ ਹੋਰ ਕੀ ਕੁਝ ਬੋਲਦੇ ਨੇ, ਆਓ ਸੁਣਾ ਦਿੰਦੇ ਹਾਂ।
ਨਹੀਂ, ਬੜੇ ਦੁੱਖ ਦੀ ਗੱਲ ਹੈ ਜੀ। ਸਾਰੇ ਪੰਜਾਬ ਨੇ, ਸਾਰੀ ਦੁਨੀਆ ਨੇ ਦੇਖਿਆ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ 'ਚ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਵਿੱਚ, ਜਿੱਥੇ ਗੁਰੂ ਸਾਹਿਬ ਦੀ ਆਪ ਚਰਨ ਛੋਹ ਧਰਤੀ ਹੈ, ਅੰਮ੍ਰਿਤ ਵੇਲੇ 'ਚ ਨਿਤਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਪੁਲਿਸ ਨੂੰ ਭੇਜਣਾ, ਬੂਟਾਂ ਦੇ ਨਾਲ, ਆਟੋਮੈਟਿਕ ਰਾਈਫਲਾਂ ਦੇ ਨਾਲ, ਅਥਰੂ ਗੈਸਾਂ ਦੇ ਨਾਲ, ਗੁਰਦੁਆਰਾ ਸਾਹਿਬ 'ਚ ਅਥਰੂ ਗੈਸ ਪਏ ਨੇ, ਠਾ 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 ਗੋਲੀਆਂ ਵੱਜੀਆਂ ਵੱਜੀਆਂ, ਇੱਕ ਬੰਦਾ ਸ਼ਹੀਦ ਵੀ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਖੰਡਨ ਹੋ ਗਿਆ। ਤੇ ਹੈਰਾਨੀ ਦੀ ਗੱਲ ਕਿ ਜਿਹੜੇ ਆਪ ਨੂੰ ਬੜਾ ਧਾਰਮਿਕ ਦਿਖਾਉਂਦੇ ਸੀ, ਬੇਅਦਬੀਆਂ ਦੀ ਗੱਲ ਕਰਦੇ ਸੀ, ਕਿਸੇ ਨੇ ਮੂੰਹ ਤੱਕ ਨਹੀਂ ਖੋਲਿਆ। ਤੇ ਪੰਜਾਬ ਪੁਲਿਸ ਨੂੰ ਭੇਜਦਾ ਕੌਣ ਹੈ? ਕਿਹਦੇ ਇਸ਼ਾਰੇ 'ਚ ਪੁਲਿਸ ਜਾਂਦੀ ਹੈ? ਤੇ ਜੇ ਇੰਦਰਾ ਗਾਂਧੀ ਦੇ ਇਸ਼ਾਰੇ 'ਚ ਫੌਜ ਤੇ ਪੁਲਿਸ ਦਰਬਾਰ ਸਾਹਿਬ 'ਚ ਜਾ ਕੇ, ਅਕਾਲ ਤਖਤ ਸਾਹਿਬ 'ਚ ਹਮਲੇ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਤੇ ਗੋਲੀਆਂ ਚਲਾਈਆਂ, ਤੇ ਹੁਣ ਅੱਜ ਦੀ ਸੂਬੇ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਪੁਲਿਸ ਨੂੰ ਭੇਜਦਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਜੇ ਨਹੀਂ ਭੇਜਿਆ ਤਾਂ ਹੁਣ ਪੁਲਿਸ ਦੇ ਅਫਸਰਾਂ ਦੇ ਖਿਲਾਫ ਅੱਜ ਤਾਈਂ ਐਕਸ਼ਨ ਕਿਉਂ ਨਹੀਂ ਹੋਇਆ? ਅੱਜ ਤਾਈਂ ਪਰਚਾ ਦਰਜ ਕਿਸੇ ਦੇ ਖਿਲਾਫ ਕਿਉਂ ਨਹੀਂ ਹੋਇਆ? ਤੇ ਕਿਸੇ ਵਿਰੋਧੀ ਪਾਰਟੀ, ਹਾਂ ਇਹਨਾਂ ਦਾ ਗੱਠਜੋੜ ਹੋ ਗਿਆ ਹੈ, ਕਾਂਗਰਸ ਤਾਂ ਹੁਣ ਬੋਲੂਗੀ ਨਹੀਂ, ਲੇਕਿਨ ਉਹ ਕਿੱਥੇ ਸਾਰੇ ਜਿਹੜੇ ਧਰਨੇ ਲਾਉਂਦੇ ਸੀਗੇ, ਜਿਹੜੇ ਬਾਬੇ ਧਰਨੇ ਲਾ ਕੇ ਗੁਰੂ ਸਾਹਿਬ ਦੀ ਵੱਡੀ ਗੱਲਾਂ ਕਰਦੇ ਸੀਗੇ, ਜਿਹੜੇ ਅੱਜ ਵੀ ਜਾ ਕੇ ਕਿਸੇ ਦਾ ਅਖੰਡ ਪਾਠ ਰਖਾਉਂਦੇ ਕਿ ਕੋਈ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਖੰਡਨ ਹੋਇਆ, ਗੁਰੂ ਸਾਹਿਬ ਦੇ ਅਵਤਾਰ ਦਿਹਾੜੇ 'ਚ ਸੁਲਤਾਨਪੁਰ ਲੋਧੀ ਦੀ ਧਰਤੀ 'ਚ ਅੰਮ੍ਰਿਤ ਵੇਲੇ ਗੋਲੀਆਂ ਚੱਲੀਆਂ ਨੇ, ਲੇਕਿਨ ਅਕਾਲੀ ਦਲ ਦੇ ਖਿਲਾਫ ਕੋਈ ਬੋਲ ਤੱਕ ਨਹੀਂ ਰਿਹਾ ਹੈਗਾ। ਕਿਸੇ ਪੁਲਿਸ ਦੇ ਖਿਲਾਫ ਕੋਈ ਐਕਸ਼ਨ ਨਹੀਂ, ਕੋਈ ਐਕਸ਼ਨ ਮੰਗ ਵੀ ਨਹੀਂ ਰਿਹਾ ਸਾਡੇ ਇਲਾਵਾ ਕੋਈ। ਮੈਂ ਸਮਝਦੀ ਹਾਂ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਮਖੌਟੀ ਅਖੌਟੀ ਸਾਰੇ ਹੁੰਦੇ ਨੇ, ਇਕੱਠੇ ਨੇ ਸਾਰੇ ਇਕੱਲੇ ਅਕਾਲੀ ਦਲ ਨੂੰ ਭੰਡਣ ਵਾਸਤੇ। ਤੇ ਜਿੱਥੇ ਮੂੰਹ ਖੋਲਣਾ ਚਾਹੀਦਾ, ਜਿੱਥੇ ਧਰਮ ਦੀ ਰੱਖਿਆ ਦੀ ਗੱਲ ਆਉਂਦੀ ਹੈ, ਉੱਥੇ ਸਾਰੇ ਇਕੱਠੇ ਹੋ ਕੇ ਮੂੰਹ ਖੋਲਦੇ ਨਹੀਂ ਹੈਗੇ। ਇਹਦਾ ਬਹੁਤ ਵੱਡਾ ਦੁੱਖ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਅਕਾਲ ਤਖਤ ਸਾਹਿਬ ਤੋਂ ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਕਮੇਟੀ ਬਣੀ, ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਹੈ, ਜ਼ਰੂਰ ਸਿੰਘ ਸਾਹਿਬ ਕੋਈ ਆਦੇਸ਼ ਦੇਣਗੇ ਸਿੱਖ ਕੌਮ ਨੂੰ ਜਗਾਉਣ ਵਾਸਤੇ ਤੇ ਲੋਕਾਂ ਦੀ ਜ਼ਮੀਰਾਂ ਜਾਗਣ। ਭਾਵੇਂ ਹਰਮੰਦਰ ਸਾਹਿਬ ਦੇ ਸੱਚਖੰਡ ਸਾਹਿਬ ਤੇ ਜਾ ਕੇ ਇੱਕ ਮੁੰਡਾ ਹਮਲਾ ਕਰ ਦਿੰਦਾ ਹੈ, ਕਾਂਗਰਸ ਸਰਕਾਰ ਨੇ ਉਹਦਾ ਵੀ ਕੁਝ ਪਤਾ ਨਹੀਂ ਕਰਾਇਆ, ਬਲਕਿ ਉਹਦਾ ਸੰਸਕਾਰ ਕਰਕੇ ਸਾਰੇ ਸਬੂਤ ਮਿਟਾਤੇ। ਇਹ ਭਗਵੰਤ ਮਾਨ ਬੈਠ ਭੇਜ ਕੇ ਗੋਲੀਆਂ ਚਲਾਉਂਦਾ ਹੈਗਾ ਤਾਂ ਕੋਈ ਕੁਝ ਨਹੀਂ ਬੋਲਦਾ। ਮਤਲਬ ਇਹਨਾਂ ਨੂੰ ਸਭ ਕੁਝ ਮਾਫ ਹੈਗਾ, ਭਾਵੇਂ ਅਕਾਲ ਤਖਤ ਸਾਹਿਬ ਤੇ ਹਮਲੇ ਕਰਨ, ਭਾਵੇਂ ਸਿੱਖ ਕੌਮ ਦਾ ਨਸਲਕੁਸ਼ੀ ਕਰਨ, ਭਾਵੇਂ ਪੁਲਿਸ ਨੂੰ ਅੱਜ ਗੁਰੂ ਘਰ 'ਚ ਭੇਜਤਾ, ਕੱਲ੍ਹ ਕਿਸੇ ਦੇ ਘਰ 'ਚ ਭੇਜ ਦੇਣਗੇ, ਕੋਈ ਐਕਸ਼ਨ ਹੀ ਨਹੀਂ। ਤੇ ਜੇ ਲੋਕੀ ਇਹਨਾਂ ਨੂੰ ਜਗਾਉਣਗੇ ਨਹੀਂ, ਜਵਾਬ ਨਹੀਂ ਮੰਗਣਗੇ, ਤਾਂ ਪੰਜਾਬ ਦੇ ਹਾਲਾਤ ਤਾਂ ਫਿਰ ਖਰਾਬ ਹੋਣੇ ਹੀ ਨੇ।
ਜਿਵੇਂ ਤੁਸੀਂ ਅੱਜ ਮਾਨਸਾ ਜਾ ਕੇ ਆਏ ਹੋ, ਦੋ ਨੌਜਵਾਨ ਬੱਚਿਆਂ ਦੀਆਂ ਡੈਥ ਹੋਈ ਹੈਗੀ, ਤਿੰਨ ਐਂਬੂਲੈਂਸਾਂ ਤੱਕ ਲਿਜਾਣ ਲਈ ਉਹਨਾਂ ਨੂੰ ਲੁਧਿਆਣਾ ਇੰਨੀ ਸਟਰਗਲ ਕਰਨੀ ਪਈ ਹੈ। ਤੁਸੀਂ ਵੀ ਟਵੀਟ ਕੀਤਾ, ਕਿਵੇਂ ਦੇਖਦੇ ਹੋ?
ਨਹੀਂ, ਬਹੁਤ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਇੰਨਾ ਡੂੰਘਾ ਦੁੱਖ ਕਿ ਮੈਂ ਉਹਨੂੰ ਸ਼ਾਇਦ ਬਿਆਨ ਵੀ ਨਹੀਂ ਕਰ ਸਕਦੀ ਕਿ ਦੋ ਪਰਿਵਾਰਾਂ ਦੇ ਇਕਲੌਤੇ ਪੁੱਤ, 15 ਸਾਲ ਦੇ, 16 ਸਾਲ ਦੇ, ਛੋਟੀ ਨਿੱਕੀ ਉਮਰ ਦੇ ਮਾਵਾਂ ਦੇ ਇਕੱਲੇ ਪੁੱਤ, ਉਹਨਾਂ ਦਾ ਗੱਡੀ ਦਾ ਐਕਸੀਡੈਂਟ ਹੁੰਦਾ ਹੈ ਤੇ ਭੱਜ ਕੇ ਪਰਿਵਾਰ ਮਾਨਸਾ ਸਿਵਲ ਹਸਪਤਾਲ ਲੈ ਕੇ ਜਾਂਦਾ ਦੁਪਹਿਰ ਦੇ 3 ਵਜੇ। ਇਹ ਵੀ ਨਹੀਂ ਕਿ ਰਾਤ ਦੇ ਹਨੇਰੇ 'ਚ, ਦੁਪਹਿਰ ਦੇ 3 ਵਜੇ ਇੱਕ ਡਾਕਟਰ, ਇੱਕ ਵੀ ਡਾਕਟਰ ਉੱਥੇ ਨਹੀਂ, ਇੱਕ ਕੰਪਾਊਂਡਰ ਤੱਕ ਉੱਥੇ ਨਹੀਂ, ਤੇ ਸਾਹਮਣੇ ਦੀ ਕੈਮਿਸਟ ਦੀ ਦੁਕਾਨ ਤੋਂ ਕਿਸੇ ਬੰਦੇ ਨੂੰ ਫੜ ਕੇ ਉਹਦੇ ਟਾਂਕੇ ਸਿਰ 'ਚ ਲਾਏ ਤੇ ਦੂਜੇ ਦੀ ਜਾਨ ਬਚਾ ਕਰਦਾ, ਕਹਿੰਦੇ ਤੁਸੀਂ ਇਹਨੂੰ ਲੈ ਜਾਓ ਲੁਧਿਆਣੇ, ਲੈ ਜਾਓ ਡੀਐਮਸੀ 'ਚ, ਤੇ ਐਂਬੂਲੈਂਸ ਕੰਮ ਨਾ ਕਰੇ। ਤਿੰਨ ਐਂਬੂਲੈਂਸ ਬਦਲ ਕੇ ਇੱਕ ਲੈ ਕੇ ਗਏ, ਖੜ ਗਈ, ਦੂਜੀ ਲੈ ਕੇ ਗਏ, ਉਹ ਖੜ ਗਈ, ਤੀਜੀ ਲੈ, ਮਸਾਂ ਮਸਾਂ ਜਦੋਂ ਤਾਈਂ ਲੁਧਿਆਣੇ ਪਹੁੰਚੇ ਤੇ ਬੱਚੇ ਦੀ ਮੌਤ ਹੋ ਚੁੱਕੀ ਸੀ। ਇਹ ਜਿਹੜੇ ਕਹਿੰਦੇ ਸੀ ਗਾਰੰਟੀ, ਸਾਨੂੰ ਸਕੂਲ ਬਣਾਉਣੇ ਹਨ, ਸਾਨੂੰ ਹਸਪਤਾਲ ਬਣਾਉਣੇ, ਗਾਰੰਟੀ ਇਹ ਕੇਜਰੀਵਾਲ ਦਿੰਦਾ ਸੀ, ਭਗਵੰਤ ਮਾਨ ਦਿੰਦਾ ਸੀ। ਸਿਵਲ ਹਸਪਤਾਲਾਂ ਦਾ ਹਾਲ ਆ ਹੈ ਕਿ ਕੋਈ ਉੱਥੇ ਨਾ ਕੋਈ ਡਾਕਟਰ, ਨਾ ਉੱਥੇ ਕੋਈ ਸੀਐਮਓ, ਨਾ ਕੋਈ ਕੰਪਾਊਂਡਰ, ਨਾ ਕੋਈ ਦਵਾਈ, ਨਾ ਕੋਈ ਇਲਾਜ। ਐਮਰਜੈਂਸੀ 'ਚ ਆ ਚੱਲ ਰਿਹਾ ਤੇ ਆਪਣੇ ਮਾਨਸੇ 'ਚ ਹੀ ਅਭੀ ਸਬਕ ਨਹੀਂ ਸਿੱਖਿਆ। ਸਰਕਾਰ ਬਣਨ ਸਾਰ ਮੂਸੇਵਾਲੇ ਦੀ ਜਦ ਹੱਤਿਆ ਹੋਈ, ਉੱਥੇ ਵੀ ਕੋਈ ਹਸਪਤਾਲ 'ਚ ਕੋਈ ਸੀਗਾ ਨਹੀਂ ਉਹਨੂੰ ਦੇਖਣ ਵਾਲਾ। ਉਹਦੇ ਬਾਅਦ ਵੀ ਆਪਾਂ ਦੇਖਿਆ ਦੋ ਹੋਰ ਮਰੀਜ਼ ਕਿਵੇਂ ਜਾ ਕੇ ਕਿਤੇ ਸਿੱਟਿਆ ਸੀ। ਹੁਣ ਆ ਦੋ ਨੌਜਵਾਨ ਬੱਚਿਆਂ ਦੀ ਡਾਕਟਰਾਂ ਦੀ ਨਾ ਮੌਜੂਦਗੀ ਹੋਣ ਕਰਕੇ, ਫਸਟ ਏਡ ਨਹੀਂ ਮਿਲਣ ਕਰਕੇ ਇੱਕ ਮਾਂ ਨੇ ਆਪਦਾ ਪੁੱਤ ਖੋ ਲਿਆ। ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ।
Subscribe to Oneindia channel and never miss an update.